ਅਕਾਲ। ਅੱਜ ਅਸੀਂ ਮਾਂ ਬੋਲੀ ਕਿਤਾਬ, ਜੋ ਕਿ ਦੂਜੀ ਜਮਾਤ ਦੀ ਕਿਤਾਬ ਹੈ, ਉਸ ਵਿੱਚੋਂ ਪਾਠ 6, ਪਾਠ ਨੰਬਰ 6, ਮੇਰੀ ਨਿੱਕੀ ਜਿਹੀ ਭੈਣ, ਸਫ਼ਾ ਨੰਬਰ 28, ਲੈਸਨ ਨੰਬਰ 6, ਪੇਜ ਨੰਬਰ 28, ਮੇਰੀ ਨਿੱਕੀ ਜਿਹੀ ਭੈਣ ਪੜ੍ਹਾਂਗੇ। ਅਨਵੀ ਮੇਰੀ ਨਿੱਕੀ ਜਿਹੀ ਭੈਣ ਹੈ। ਇਸ ਨੇ ਕੱਲ੍ਹ ਹੀ ਸਾਡੇ ਘਰ ਜਨਮ ਲਿਆ ਹੈ। ਅੱਜ ਮੈਂ 5 ਸਾਲਾਂ ਦੀ ਹੋ ਚੁੱਕੀ ਹਾਂ। ਮੇਰੇ ਮੰਮੀ ਪਾਪਾ ਮੈਨੂੰ ਬਹੁਤ ਪਿਆਰ ਕਰਦੇ ਹਨ। ਜਦੋਂ ਤੋਂ ਸਾਡੇ ਘਰ ਵਿੱਚ ਨਿੱਕੀ ਜਿਹੀ ਬੱਚੀ ਨੇ ਜਨਮ ਲਿਆ ਹੈ, ਸਾਰਾ ਪਰਿਵਾਰ ਖੁਸ਼ ਹੈ। ਮੈਂ ਵੀ ਖੁਸ਼ ਹਾਂ। ਮੈਨੂੰ ਮੇਰੇ ਨਾਲ ਖੇਡਣ ਲਈ ਇੱਕ ਖਿਡੌਣਾ ਜੋ ਮਿਲ ਗਿਆ ਹੈ। ਅੱਜ ਮੇਰੇ ਪਾਪਾ, ਮੇਰੇ ਦਾਦਾ ਜੀ, ਦਾਦੀ ਜੀ ਸਭ ਖੁਸ਼ ਹਨ। ਮੇਰੇ ਦਾਦਾ ਜੀ ਨੇ ਤਾਂ ਖੁਸ਼ੀ ਵਿੱਚ ਸਾਰੀ ਗਲੀ ਵਿੱਚ ਲੱਡੂ ਵੰਡੇ। ਮੇਰੀ ਦਾਦੀ ਜੀ ਨੂੰ ਸਭ ਗਲੀ ਵਾਲੇ ਵਧਾਈਆਂ ਦੇਣ ਆਏ। ਮੇਰੀ ਦਾਦੀ ਜੀ ਨੇ ਸਭ ਦੀਆਂ ਵਧਾਈਆਂ ਖਿੜੇ ਮੱਥੇ ਲਈਆਂ। ਮੇਰੇ ਪਾਪਾ ਇਸ ਛੋਟੀ ਜਿਹੀ ਬੱਚੀ ਨਾਲ ਬਹੁਤ ਪਿਆਰ ਕਰ ਰਹੇ ਹਨ। ਮੇਰੀ ਮੰਮੀ ਨੇ ਸਿਰਫ ਇਹੋ ਸ਼ਬਦ ਕਹੇ, ਜੇ ਇਸ ਵਾਰ ਮੁੰਡਾ ਹੋ ਜਾਂਦਾ, ਭੈਣ ਭਰਾ ਦੀ ਜੋੜੀ ਬਣ ਜਾਣੀ ਸੀ। ਪਾਪਾ ਨੇ ਮੰਮੀ ਦੇ ਮੂੰਹ ਤੇ ਹੱਥ ਰੱਖਦਿਆਂ ਕਿਹਾ, ਲਵਲੀ, ਮੈਂ ਮੁੰਡੇ ਕੁੜੀ ਵਿੱਚ ਕੋਈ ਫਰਕ ਨਹੀਂ ਸਮਝਦਾ। ਇਹ ਮੇਰੀਆਂ ਲੜਕੀਆਂ ਨਹੀਂ, ਮੁੰਡੇ ਹੀ ਹਨ। ਮੈਂ ਇਹਨਾਂ ਨੂੰ ਖੂਬ ਪੜ੍ਹਾਵਾਂਗਾ। ਇਹਨਾਂ ਨੂੰ ਪੜ੍ਹਾ ਲਿਖਾ ਕੇ ਅਫਸਰ ਬਣਾਵਾਂਗਾ। ਜਦੋਂ ਦਾਦਾ ਦਾਦੀ ਨੇ ਮੰਮੀ ਦੀ ਇਹ ਗੱਲ ਸੁਣੀ ਤਾਂ ਬੋਲੇ, ਲਵਲੀ ਬੱਚੀ ਸਾਡੇ ਵਾਸਤੇ ਲਕਸ਼ਮੀ ਦਾ ਰੂਪ ਬਣ ਕੇ ਆਈ ਹੈ। ਅਸੀਂ ਇਸ ਵਾਰ ਇਸ ਦੀ ਲੋਹੜੀ ਵੀ ਵੰਡਾਂਗੇ। ਲਵਲੀ ਨੂੰ ਹੋਰ ਕੀ ਚਾਹੀਦਾ ਸੀ? ਇੰਨਾ ਪਿਆਰ ਕਰਨ ਵਾਲੇ ਸੱਸ ਸਹੁਰਾ ਮਿਲੇ ਸਨ। ਇੰਨਾ ਚੰਗਾ ਪਤੀ ਮਿਲਿਆ ਸੀ। ਇੰਨੀਆਂ ਪਿਆਰੀਆਂ ਬੱਚੀਆਂ ਮਿਲੀਆਂ ਸਨ। ਸੋ ਬੱਚਿਓ, ਅੱਜ ਬਹੁਤ ਸਾਰੇ ਪਰਿਵਾਰ ਕੁੜੀਆਂ ਦੇ ਹੋਣ ਤੇ ਲੋਹੜੀ ਵੰਡਣ ਲੱਗ ਪਏ ਹਨ। ਧੰਨਵਾਦ।